ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤੋਕੜ ਗਾਵਾਂ ਨੇ ਤੇ ਇੱਕ ਗੱਭਣ ਹੈਗੀ, ਐ ਮੰਨ ਲਓ ਬਈ ਥੋੜੇ ਦਿਨਾਂ ਦੀ ਹਜੇ ਕੱਚੀ ਹੈਗੀ, ਤੇ ਇੱਕ ਬਾਈ ਕੋਲੇ ਨਗੀਨਾ ਟੌਪ ਦਾ ਲਾ ਲਓ ਬੂਰੀ ਕੱਟੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ ਹਾਂ ਬਾਈ ਵਧੀਆ, ਕੰਮ ਵਧੀਆ ਚੱਲੀ ਜਾਂਦਾ ਬਾਈ।
ਕਿਵੇਂ ਚੱਲਦਾ ਜੱਗੇ ਕੰਮ ਕਰ?
ਹੁਣ ਥੋੜਾ ਤੈਨੂੰ ਪਤਾ ਹਾੜੀ ਹੁੜੀ ਚ ਬੜੇ ਵੇ ਲੋਕ ਬਾ ਵਧੀਆ ਚੱਲੀ ਜਾਂਦਾ, ਜਿਹੋ ਜਿਹਾ ਮਾਲ ਆ ਭਾਅ ਨਾਲ ਵਿਕੀ ਜਾਂਦਾ।
ਠੀਕ ਹੈ ਬਾਈ। ਹੂੰ, ਠੀਕ ਹੈ ਬਾਈ।
ਹਾਂ ਨਾ ਬਾਈ, ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੱਗੇ। ਨੇੜੇ ਪਿੰਡ ਬਾਈ ਕਿਹੜਾ ਵੇ?
ਨੇੜੇ ਤਪਾ ਰਹਿ ਜਾਂਦਾ ਬਾਈ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਅੱਠ ਕਿਲੋਮੀਟਰ। ਘਰ ਆ ਜਿਹੜਾ ਆਪਣਾ ਵਾਲੀ ਵਾਲੀ ਸੜਕ ਤੇ ਆ ਬਾਈ।
ਠੀਕ ਹੈ ਬਾਈ।
ਹਾਂ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਕੰਟੈਕਟ ਨੰਬਰ ਬੋਲ ਦਿਓ ਜੱਗੇ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜੱਗੇ ਇਧਰੋਂ ਸਟਾਰਟ ਕਰ ਦਈਏ।
ਹਾਂ ਹਾਂ ਬਾਈ, ਇਧਰੋਂ
ਜਿਹੜੀ ਆਪਾਂ ਇਹ ਸਾਹਮਣੇ ਵੈੜ ਦੇਖ ਰਹੇ ਹਾਂ ਜੱਗੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੋਕੜ ਆ, ਦੂਜਾ ਸੂਆ ਸੂਈ ਵੀ, ਪਰਸੋਂ ਟੀਕਾ ਭਰਾਇਆ ਬਾਈ ਇਹਦੇ।
ਠੀਕ ਆ ਬਾਈ।
ਹਾਂ, ਠੰਡੀ ਸੀਲ ਬਾਈ ਪੂਰੀ ਫੁੱਲ ਬਾਈ।
ਉਹ ਠੰਡੀ ਸੀ ਲਾ। ਤੇ ਕਿੰਨਾ ਦੁੱਧ ਆ ਬਾਈ?
ਦੁੱਧ ਇਹ ਥੱਲੇ ਸੱਤ ਲੀਟਰ ਸੀਗਾ, ਇਹ ਦੋ ਦਿਨ ਹੀਟ ਜੀ ਚ ਰਹੀ ਆ, ਉਹਦੇ ਕਰਕੇ ਘਟ ਗਈ।
ਹੂੰ,
ਛੇ ਲੀਟਰ ਦੁੱਧ ਆ ਬਈ ਹੁਣ ਇਹ ਕੰਡੇ ਵਾਲਾ ਜਿਹੜਾ।
ਠੀਕ ਆ ਬਾਈ।
ਹਾਂ, ਤੇ ਸੀਲ ਠੰਡੀ, ਥਣ ਥੁਣ ਬਹੁਤ ਚੰਗਾ ਗਾ ਬਾਈ, ਅਗਲਾ ਕਰਕੇ ਲੈ ਜਾਵੇ, ਪੂਰੀ ਫੁੱਲ ਆ, ਕੋਈ ਚੱਕਰ ਹੀ ਨਹੀਂ।
ਤੇ ਤਸੱਲੀ ਜੇ ਕੋਈ ਵੀਰ ਕਰਨੀ ਚਾਹੁੰਦਾ ਹੋਵੇ? ਠੀਕ ਆ। ਬਾਕੀ ਥਣ ਹਵਾਨਾ ਬਾਈ ਚੈੱਕ ਕਰੋ, ਥਣ ਬੜਾ ਚੰਗਾ ਯਾਰ ਹਨਾ ਜੱਗੇ।
ਬਹੁਤ ਚੰਗਾ ਬਾਈ ਥਣ। ਬਾਹਰ ਦੁੱਧ ਵੀ ਬਾਈ ਹੁਣ ਇਹ ਟੀਕਾ ਭਰਾਤਾ ਨੌ ਦਸ ਲੀਟਰ ਦੁੱਧ ਕਰ ਜੋ ਬਾਈ, ਸੀਲ ਠੰਡੀ ਦਿਖਾ ਦੇ।
ਥਣ ਦੀ ਕੁਆਲਿਟੀ ਚੈੱਕ ਕਰੋ ਬਾਈ, ਬੜਾ ਕਿਆ ਬਾਤ ਆ ਯਾਰ। ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ। ਬਾਕੀ ਹਵਾਨਾ ਬਹੁਤ ਵੱਡਾ ਹਨਾ।
ਹਾਂ ਹਾਂ ਬਾਈ, ਵਧੀਆ ਲੇਵੇ ਦੀ ਹੈ ਤੇ ਬਾਕੀ ਜਾਤ ਜੂਤ ਵੀ ਬੱਚੀ ਦੀ ਬਹੁਤ ਆ।
ਹੂੰ, ਜਾਤ ਵੀ ਫੁੱਲ ਆ, ਬਾਕੀ ਥਣ।
ਆਈ ਜਮਾ ਬੇਗੌਰੀ ਜਮਾ ਦੁੱਧ ਇਹ, ਜੇ ਕੋਈ ਵਧੀਆ ਸਾਂਭਣ ਵਾਲਾ ਹੋਇਆ ਨੌ ਅੱਠ ਨੌ ਕਿਲੋ ਤੋਂ ਡਿੱਗਦੀ ਨਹੀਂ। ਫੇਸ ਫੂਸ ਦਿਖਾ ਦੇ, ਬਹੁਤ ਵਧੀਆ ਵਾ।
ਠੀਕ ਆ। ਲੈ ਚੱਲ ਜੱਗੇ ਬਾਹਰ ਨੂੰ, ਆਪਾਂ ਦਿਖਾ ਲੈਂਦੇ ਮਾੜੀ ਜਿਹੀ ਹਨੇਰਾ ਜਿਹਾ ਅੰਦਰ।
ਹਾਂ
ਬਾਕੀ ਬਾਈ ਤੋਰਾ ਤਾਰਾ ਬੈਠ ਦਾ ਚੈੱਕ ਕਰੋ, ਇੱਕ ਨੰਬਰ ਆ। ਪਲੀ ਵੀ ਬਹੁਤ ਆ ਗਈ ਬਾਈ ਕਹਿੰਦਾ ਥੋੜੀ ਜਿਹੀ ਨਾ ਜੱਗੇ, ਉਹ ਪਲੀ ਵੀ ਤਾਂ ਬਹੁਤ ਸੀ, ਥੋੜਾ ਜਿਹਾ ਨਾ ਦੱਸ ਹੀ ਦਿੱਤਾ ਬਾਈ ਨੇ, ਕਹਿੰਦਾ ਬੇਗੌਰੀ ਚੋਂ ਆਈ ਹੈਗੀ।
ਹਾਂ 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 ਬਾਈ, ਪੂਰੀ ਵਧੀਆ ਬਰੀਕ ਬਰੀਕੀ ਵਾਲੀ ਵਹਿੜ ਆ ਬਾਈ, ਪੂਰੀ
ਹੂੰ, ਚਮਕ ਚਮਕ ਬਾਈ ਬੈਠ ਤੇ ਚੈੱਕ ਕਰੋ, ਬੜੀ ਆ।
ਪੂਰੀ ਸ਼ੈਨਿੰਗ ਸ਼ੂਨਿੰਗ ਬਹੁਤ ਆ।
ਬਾਕੀ ਜਾਤ ਬਰੀਡ ਆਪਾਂ ਚੈੱਕ ਕਰਾਉਣੇ ਆ। ਫੇਸ ਕੁਆਲਿਟੀ ਚੈੱਕ ਕਰਾ ਜੱਗਿਆ, ਲੈ ਫੇਸ ਬਾਈ ਚੈੱਕ ਕਰੋ, ਬੋਦੀ ਬਾਦੀ ਫੁੱਲ ਕਮਾਲ ਦੀ ਆ ਗਈ।
ਹਾਂ, ਬਹੁਤ ਵਧੀਆ ਬਾਈ ਵਹਿੜ,
ਹੂੰ, ਪਲੀ ਪੁਲੀ ਵੀ ਦੇਖੋ। ਬਾਕੀ ਥਣਾਂ ਦੀ ਗੱਲ ਆਉਂਦੀ ਆ, ਥਣ ਬਹੁਤ ਚੰਗਾ ਕਿ ਨਹੀਂ?
ਥਣ ਬਹੁਤ ਨਜਾਇਜ਼ ਚੰਗਾ ਬਾਈ ਥਣ।
ਤੇ ਜੱਗੇ ਚਵਾਈ ਚਬੂਈ ਕਿਵੇਂ ਲੱਗੀ ਆ ਬਾਈ?
ਮੈਂ ਕਿਹਾ ਇੱਕ ਨੰਬਰ ਆ ਬਾਈ, ਜਮਾ ਬੰਬ ਆ।
ਠੀਕ ਆ।
ਭਾਵੇਂ ਦੀ ਇੱਥੇ ਬਹਿ ਕੇ ਮਾਰ ਲਾ ਧਾਰਾਂ ਲਾ, ਬੋਲੀ ਬੋਲੀ
ਇੰਨੀ ਠੰਡੀ ਸੀ ਲੱਗੀ। ਠੀਕ ਆ ਬਾਈ। ਥੋੜਾ ਜਿਹਾ ਨਾ ਅੰਦਰ ਦਾ ਜ਼ਰੂਰ ਕਰਦੀ ਆ ਬਾਈ, ਉਹ ਠੰਡੀ ਸੀ ਲੱਗੀ ਫੁੱਲ।
ਬਹੁਤ ਜ਼ਿਆਦਾ ਠੰਡੀ ਸੀਲ ਆ ਬਾਈ।
ਹੂੰ, ਤੇ ਕੀ ਮੁੱਲ ਰਹੂ ਜੱਗੇ?
ਬਸ ਸਾਢੇ ਪੰਦਰਾਂ ਹਜ਼ਾਰ ਰੁਪਈਆ ਬਾਈ ਇਹਦਾ ਲੈਣ ਦੇਣ ਜਾ, ਜਮਾ ਜਾਇਜ਼।
ਸਾਢੇ ਪੰਦਰਾਂ ਹਜ਼ਾਰ ਬਾਈ, ਜਮਾ ਲੈਣ ਦੇਣ ਵਾਲਾ ਮੁੱਲ ਬਾਈ ਨੇ ਕਰਿਆਗਾ।
ਹਾਂ,
ਸਾਢੇ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ। ਬਾਕੀ ਆਏ ਗਏ ਦਾ ਮਾਨਤਾ ਹੁੰਦਾ ਹੋ ਜੂ।
ਕੋਈ ਗੱਲ ਨਹੀਂ, ਛੋਟ ਸੱਪਾ ਕਰ ਦਾਂਗੇ।
ਠੀਕ ਆ।
ਹਾਂ, ਜਾਇਜ਼ ਹੀ ਆ, ਜਮਾ ਬੱਸਾਂ ਵਾਲਾ ਮੁੱਲ ਹੀ ਆ, ਜਮਾ ਜਾਇਜ਼ ਰੇਟ ਹੀ ਕਰਿਆ ਆਪਾਂ ਬਿੰਦੀ।
ਸੋੜ ਸੱਪਾ ਬਾਈ ਕਹਿੰਦਾ ਮੌਕੇ ਤੇ। ਠੀਕ ਆ ਬਾਈ। ਹੂੰ, ਅੱਗੇ ਜੱਗੇ ਦੋ ਨੰਬਰ ਤੇ ਬਾਈ।
ਇਹ ਵੀ ਬਾਈ ਪਹਿਲਾ ਸੂਆ ਗਾ, ਇੱਕ ਮਹੀਨਾ ਤੇ ਪੰਦਰਾਂ ਦਿਨਾਂ ਦੀ ਗੱਭਣ ਆ ਬਾਈ ਇਹ।
ਠੀਕ ਆ।
ਭਾਵੇਂ ਦੀ ਅਗਲਾ ਚੈੱਕ ਕਰਾ ਕੇ ਲੈ ਜੇ ਹੋ ਜੂ ਚੈੱਕ।
ਬਰੀਡ ਇਹ ਬਾਈ ਐਚ ਐਫ ਦਾ ਕ੍ਰਾਸ ਆ ਗਿਆ।
ਬਾਈ ਕੋਕਾ ਪੀਸੀ ਆ ਜਿੰਨਾ ਹੈਗਾਗਾ, ਸਮੀ ਪਲੀ ਬਹੁਤ ਆ।
ਹੂੰ, ਸਹੀ ਗੱਲ ਆ ਬਾਈ।
ਦੁੱਧ ਦਸ ਲੀਟਰ ਸੀ, ਥੋੜਾ ਮੇਰੇ ਕੋਲੇ ਉੱਪਰ ਆਇਆ ਕਰ ਗਈ, ਕੱਲ ਆਈ ਆ, ਨੌ ਲੀਟਰ ਦੀ ਗਾਰੰਟੀ ਆ ਪੂਰੀ ਇਹਦੀ।
ਠੀਕ ਆ।
ਸੀਲ ਠੰਡੀ ਵੀ ਬਹੁਤ ਆ, ਲੈ ਦਿਖਾ ਦੇ, ਉਹ ਨੇੜੇ ਲੈ ਕੇ ਦਿਖਾ ਦੇ, ਥਣ ਥੁਣ ਬਹੁਤ ਚੰਗਾ।
ਕਿਆ ਬਾਤ ਆ ਯਾਰ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਬੜੀ ਚੰਗੀ ਆ। ਬਾਕੀ ਹਵਾਨਾ ਵੀ ਬਹੁਤ ਚੰਗਾ ਬਾਈ।
ਤੇ ਚਵਾਈ ਇਹਦੀ ਇੰਨੀ ਕੁ ਜ਼ਿਆਦਾ ਚੰਗੀ ਆ, ਸਿਰੇ ਹੀ ਆ ਜਮਾਂ।
ਮੈਂ ਕਹਣਾ ਯਾਰ ਕਿਆ ਬਾਤ ਆ, ਚਵਾਈ ਚੈੱਕ ਕਰੋ ਬਾਈ, ਇੱਕ ਨੰਬਰ ਚਵਾਈ ਆ ਗਈ, ਮੋਟੀ ਮੋਟੀ ਚਵਾਈ ਆ ਨਾ ਜੱਗਿਆ।
ਮੈਂ ਕਿਹਾ ਕਿਆ ਬਾਤ ਹੀ ਆ ਬਾਈ ਜਮਾਂ।
ਹੂੰ, ਥੋੜਾ ਜਿਹਾ ਬਾਈ ਜੱਕਦੀ ਜ਼ਰੂਰ ਆ ਕੈਮਰੇ ਤੋਂ ਵੀ। ਬਾਕੀ ਹੂੰ ਹਵਾਨਾ ਬਾਈ ਇਹਦਾ ਵੀ ਚੈੱਕ ਕਰ ਲਓ, ਬਹੁਤ ਚੰਗਾ ਗਾ ਹਨਾ ਜੱਗਿਆ।
ਠੰਡੀ ਸੀਲ ਬਹੁਤ ਆ ਬਾਈ ਇਹ ਵੀ। ਹਾਂ ਹਾਂ ਬਾਈ, ਪੂਰੀ ਚੰਗੀ ਬਹਿੜ ਆ। ਦੁੱਧ ਬਾਈ ਬਾਰਾਂ ਤੇਰਾਂ ਲੀਟਰ ਹੀ ਕਰ ਜੂ।
ਠੀਕ ਆ,
ਤੇ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਇੱਕ ਮਹੀਨਾ ਤੇ ਪੰਦਰਾਂ ਦਿਨ ਹੋ ਗਏ ਬਾਈ ਇਹਨੂੰ ਟੀਕਾ ਭਰਾਏ ਨੂੰ।
ਠੀਕ ਆ।
ਹਾਂ, ਗੱਭਣ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ। ਜੇ ਆਪਾਂ ਖਾਲੀ ਮੰਨ ਕੇ ਲਈਏ, ਖਾਲੀ ਮੰਨ ਕੇ ਦੇ ਦਾਂਗੇ ਬਾਈ।
ਤੇ ਆਪਾਂ ਫਿਰ ਖਾਲੀ ਮੰਨ ਕੇ। ਠੀਕ ਆ। ਮੇਨ ਗੱਲ ਯਾਰ ਪਲੀ ਵੀ ਬੜੀ ਆ ਜੱਗੇ, ਪਲੀ ਵੀ ਦੇਖੋ ਬਾਈ, ਸੈਨਿੰਗ ਹੋਣਗਾ ਫੁੱਲ ਆ, ਚੌੜੀ ਚੌੜੀ ਜੇ ਗੱਲ ਕਰੀਏ ਨਾ ਫੁੱਲ ਆ।
ਪਲੀ ਵੀ ਬਹੁਤ ਆ ਬਾਈ, ਸ਼ੈਨਿੰਗ ਸ਼ੂਨਿੰਗ ਬਹੁਤ ਆ ਬੈੜ ਚ।
ਮੈਂ ਕਹਣਾ ਕਿਸੇ ਪਾਸੇ ਤੋਂ ਘਾਟ ਹੀ ਹੈ ਨਹੀਂ, ਚੌੜੀ ਦੇਖੋ।
ਬਹੁਤ ਵੱਡੀ ਵਹਿੜ ਆ ਬਾਈ, ਜੇ ਕਿਤੇ ਤਿਆਰ ਤੂਰ ਹੋ ਗਈ ਲੱਖ ਤੋਂ ਬਾਹਰ ਵਿਕਣ ਵਾਲੀ ਆ।
ਹੂੰ, ਕਿਆ ਬਾਤ ਆ।
ਤੇ ਠੰਡੀ ਠੰਡੀ ਬਹੁਤ ਆ।
ਗਰਮੀ ਗਰਮੀ ਬਾਈ ਬਿਲਕੁਲ ਨਹੀਂ ਮੰਨਣੀ, ਕਿਉਂਕਿ ਫੈਟ ਵੀ ਚੰਗੀ ਹੋਊ ਕਿ ਨਹੀਂ ਜੱਗਿਆ?
ਹਾਂ ਹਾਂ ਬਾਈ, ਪੂਰੀ ਵਧੀਆ ਹੋਊ ਫੈਟ, ਹੁਣ ਵੀ ਵਧੀਆ ਫੈਟ ਦੀ।
ਕਿਆ ਬਾਤ ਆ, ਫੇਸ ਫੂਸ ਵੀ ਬਾਈ ਬੜਾ ਚੰਗਾ, ਬਾਕੀ ਸਾਈਨਿੰਗ ਚਮਕ ਫੁੱਲ।
ਦਿਖਾ ਦੇ ਇਧਰੋਂ ਥਣ ਥੁਣਾ ਦੇ ਮਾਰ ਕੇ ਕੈਮਰਾ।
ਮੈਂ ਕਹਣਾ ਯਾਰ ਕਿਆ ਬਾਤ ਆ, ਪਤਾ ਲੱਗਦਾ ਦੱਸਦੀ ਆ ਕਿ ਨਹੀਂ।
ਬੈੜ ਸਾਫ ਸੂਫ ਬਹੁਤ ਆ ਬਾਈ।
ਤੇ ਕੀ ਮੁੱਲ ਆ ਜੱਗੇ ਦਾ?
ਇਹਦਾ ਅਠਾਈ ਹਜ਼ਾਰ ਰੁਪਿਆ ਬਾਈ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ।
ਹੋ ਜੂ ਮਾਨਤਾਨ ਥੋੜਾ ਘਣਾ। ਮੁੱਲ ਹੈਗਾ ਬਾਈ ਕਹਿੰਦਾ ਬਾਈ ਅਠਾਈ ਹਜ਼ਾਰ ਰੁਪਇਆ, ਬਾਕੀ ਆਏ ਗਏ ਦਾ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਛੈਨਿੰਗ ਵਾਲੀ ਆ, ਚਮਕ ਵਾਲੀ ਆ, ਪਲੀ ਪੁਲੀ ਵੀ ਫੁੱਲ ਆ ਗਈ। ਤੇ ਇੱਕ ਬਾਈ ਤੁਹਾਨੂੰ ਦਿਖਾਉਣੇ ਆ ਤੋਹਫਾ ਤਿੰਨ ਨੰਬਰ ਤੇ ਸਾਹੀਵਾਲ ਤੇ, ਇਹ ਮੰਨ ਕੇ ਚੱਲੋ ਗਹਿਰਾ ਆ ਜਾਂਦੀ ਆ ਹਜੇ,
ਇਹ ਬਾਈ ਰੀਜਨਲ ਗੇਰਾ, ਠੰਡੀ ਇੰਨੀ ਵਾਲਾ ਦਿਖਾ ਦੇ। ਦਿਨ ਬਾਈ ਇਹਦੇ ਪੱਚੀ ਦਿਨ ਚ ਦਿਨਾਂ ਚ ਰਹਿ ਗਏ, ਮਹੀਨੇ ਦੀ ਕੱਚੀ ਮੰਨ ਕੇ ਕੋਈ ਲੈ ਜਾ, ਆਪਣੀ ਗਾਰੰਟੀ ਆ।
ਮਹੀਨੇ ਦੀ ਕੱਚੀ ਪਈ ਆ ਬਾਈ ਕਹਿੰਦਾ। ਮੈਂ ਕਹਿੰਦਾ ਕਿਆ ਬਾਤ ਆ, ਠੰਡੀ ਸੀਲ ਚੈੱਕ ਕਰੋ ਬਾਈ,
ਆ ਦਿਖਾ ਦੇ ਉਰੇ ਆ ਕੇ ਥਣ ਲੈ ਪਾ ਦਿਖਾ, ਬਹੁਤ ਸਾਫ ਆ। ਲੈ
ਥਣਾ ਦੀ ਕੁਆਲਿਟੀ ਚੈੱਕ ਕਰੋ, ਬੜੀ ਚੰਗੀ ਆ ਯਾਰ ਹਨਾ।
ਲੈ ਬਈ ਲੈ,
ਕਿਆ ਬਾਤ ਆ ਜੱਗਿਆ, ਬਹੁਤ ਠੰਡੀ ਸੀਲ ਆ ਯਾਰ।
ਬਾਹਲੀ ਨਹੀਂ ਆਇਆ ਤੇ ਮੂਹਰੋਂ ਹੁਣ ਐ ਮੰਨ ਵੀ ਲਾਹੁਣ ਲੱਗ ਗਈ ਬਾਈ।
ਹੂੰ, ਕਿਆ ਬਾਤ ਆ ਬਾਈ, ਕੀ ਰਿਕਾਰਡ ਰਿਹਾ ਜੱਗੇ ਦਾ?
ਦਿਖਾ ਦੇ ਲੈ ਵਾਲੂ ਪੱਟੇ ਹੀ ਦੇਖ ਕਿੰਨਾ ਵਧੀਆ ਕਰਨਾ। ਠੰਡੀ ਠੰਡੀ ਰਿਕਾਰਡ ਬਾਈ ਚੌਦਾਂ ਕਿਲੋ ਦੁੱਧ ਦੱਸਿਆ ਬਾਈ ਪਲੂਣ ਦਾ।
ਠੀਕ ਆ।
ਹਾਂ,
ਬਾਕੀ ਪਲੀ ਵੀ ਬੜੀ ਆ ਯਾਰ ਹਨਾ।
ਪਲੀ ਵੀ ਬਹੁਤ ਆ ਬਾਈ, ਹਜੇ ਥੋੜਾ ਜੀ ਨਹੀਂ ਲਾਇਆ।
ਇੱਕ ਬਾਈ ਹੋਰ ਚੈੱਕ ਕਰ ਲਓ, ਥੱਲੇ ਧੁੰਨਣ ਚੈੱਕ ਕਰ ਲਓ, ਤਾਂ ਬੰਨ ਚੈੱਕ ਕਰ ਲਓ।
ਕਰੋ ਬਾਈ ਕੰਨ ਕੰਨ ਕੁੰਨ ਦਿਖਾ ਦੇ ਲੈ,
ਕਿਆ ਬਾਤ ਆ, ਫੁੱਲ ਵਧੀਆ ਹੈ ਨਾ ਬਰੀਡ ਗਹਿਰਾ, ਸਹੀ ਗੱਲ ਆ, ਬਰੀਡ ਦਾ ਪਤਾ ਲੱਗਦਾ ਅਸਲ ਹੈਗੀ ਆ ਨਾ।
ਜਮਾ ਰੇਹ ਨਾਲ ਘੇਰਾ ਬਈ, ਰੇਹ ਨਾਲ ਘੇਰਾ ਜਮਾ ਬਈ, ਪੂਰੀ ਫੁੱਲ ਬਰੀਡ ਆ ਬਈ।
ਬਾਕੀ ਬਾਈ ਸੈਨ ਵਾਲੀ ਆ, ਪਲੀ ਵੀ ਚੌੜੀ ਚੌੜੀ ਫੁੱਲ ਆ ਹਨਾ ਜੱਗੇ।
ਬਾਕੀ ਆ ਝਾਲਰ ਝੂਲਰ ਦਿਖਾ ਦੇ, ਧੁੰਨ ਧੰਨ ਜਾਂ ਸਾਰੇ ਪੱਖਾਂ ਤੋਂ ਐ ਨਹੀਂ ਵੀ ਇਹ ਕੋਈ ਕ੍ਰਾਸ ਘੇਰਾ, ਜਮਾ ਓਰੀਜਨਲ ਘੇਰਾ ਆ ਗਈ ਜਿਹਨੂੰ ਕਹਿ ਦਿੰਦੇ ਆ।
ਬੰਨ ਦੇਖ ਲਓ ਬਾਈ, ਓਰੀਜਨਲ ਗੇਰਾ, ਸਹੀ ਗੱਲ ਆ।
ਜਿਹੜੇ ਬੰਦੇ ਨੂੰ ਪਛਾਣ ਆ ਥੋੜੀ ਬਾਹਰ ਨੂੰ ਨਹੀਂ ਜਾਂਦੀ, ਡਰਦੀ ਆ।
ਹੂੰ, ਉੱਪਰ ਆਇਆ ਕਰਦੀ ਆ ਥੋੜਾ ਜਿਹਾ ਹਨਾ।
ਹਾਂ,
ਉਹ ਬਾਈ ਸਾਊ ਸੀਲ ਆ ਬਾਈ ਨੇ ਦਿਖਾਈ ਦਿੱਤੇ।
ਬਾਹਲੀ ਬਾਹਲੀ ਸਾਊ ਸੀਲ ਤਾਂ ਇੰਨੀ ਆ ਲੈ, ਭਾਵੇਂ ਇੱਥੇ ਬਹਿ ਜਾ ਥੱਲੇ ਜਾ ਕੇ ਲੈ,
ਲੈ ਯਾਰ ਕਿਆ ਬਾਤ ਆ, ਠੰਡੀ ਸੀਲ ਚੈੱਕ ਕਰੋ ਬਾਈ, ਥੋੜਾ ਜਿਹਾ ਡਰਦੀ ਜ਼ਰੂਰ ਆ, ਪੂਛ ਚੱਕ ਕੇ ਖੜ ਜਾਂਦੀ ਆ।
ਪੂਛ ਚੱਕ ਲੈਂਦੀ ਆ ਮੈਂ ਸਾਨੂੰ ਆਇਆ ਤੇ
ਇੱਕ ਤਰ੍ਹਾਂ ਦੀ ਬਾਈ ਐ ਮੰਨ ਲੈ ਮੱਝ ਆ
ਜਮਾ ਮੱਝ ਆ ਬਈ ਜਮਾ। ਕੋਈ ਮਹਾ ਮੈਂ ਇਸ ਨਾਲੋਂ ਵੀ ਵਧੀਆ ਦੁੱਧ ਹੋਊ ਇਹਦਾ।
ਕਿ ਨਹੀਂ ਜੱਗੇ? ਹੂੰ, ਇੱਕ ਤਰ੍ਹਾਂ ਦੀ ਮੱਝ ਆ ਬਾਈ, ਬਰੀਡ ਮਿਲਦੀ ਵੀ ਬਹੁਤ ਘੱਟ ਆ ਇਹ ਜੀ, ਹਨਾ।
ਬਹੁਤ ਘੱਟ ਮਿਲਦੀ ਆ ਬਈ ਆਪਣੇ ਪੰਜਾਬ 'ਚ, ਹੈ ਹੀ ਬਹੁਤ ਘੱਟ ਹੈ ਬਰੀਡ।
ਹੂੰ, ਜਰਟਾਂ ਵੀ ਆ ਗਈ ਮੈਂ ਮੰਨ ਲਓ। ਬਾਕੀ ਥਣ ਵੀ ਬਹੁਤ ਚੰਗਾ, ਸਾਊ ਸੀਲ ਦੀ ਤਾਂ ਬਾਈ ਗੱਲ ਹੀ ਮੁੱਕ ਗਈ।
ਗਾਰੰਟੀ ਹੈ ਬਈ ਸਾਊ ਸੀਲ ਦੀ ਤਾਂ।
ਥਣ ਚੈੱਕ ਕਰੋ ਬਾਈ, ਕਿਆ ਬਾਤ ਆ। ਹੂੰ, ਸਹੀ ਗੱਲ ਹੈ,
ਸਾਊ ਸੀਲ ਤਾਂ ਲੈ ਜਿੱਧਰ ਭਾਵੇਂ ਲੱਤਾਂ ਨੂੰ ਚੁੰਬੜਾ ਰਹਿ ਤੂੰ ਲੈ।
ਕਿਆ ਬਾਤ ਆ ਬਾਈ।
ਜਿਹੜਾ ਕੋਈ ਮਹੀਨਾ ਸਾਂਭ ਲੂ, ਆਪਾਂ ਉਹ ਭਾਅ ਚ ਦੇ ਦਾਂਗੇ ਬਈ ਇਹ।
ਕਿੰਨੇ ਦੀ ਫਿਰ ਜੱਗਾ?
ਤਿਆਰ ਹੋ ਕੇ ਤਾਂ ਬੈਠੇ ਪੈਂਹਠ ਹਜ਼ਾਰ ਦੀ, ਆਪਾਂ ਦੇ ਦਾਂਗੇ ਤੀਹ ਦੀ ਬਈ ਹੁਣ,
ਤੀਹ ਦੀ ਵੀ ਚੱਕੋ।
ਜਮਾ ਜਾਇਜ਼ ਰੇਟ।
ਅੱਜ ਬਾਈ ਕਹਿੰਦਾ ਬਾਈ ਮੈਂ ਜਾਇਜ਼ ਦੇਣੀ ਆ ਤੀਹ ਹਜ਼ਾਰ ਦੀ, ਅੱਜ ਆਪਾਂ ਬੈਠੇ ਇਹ ਦੇ ਦੇਣੀ ਆ।
ਤੇ ਤਿਆਰ ਹੋਈ ਦਾ ਬਾਈ ਖੱਥੋਂ ਸੱਟਵੀਂ ਆ ਇਹ, ਪੈਂਹਠ ਤੋਂ ਸੱਤਰ ਹਜ਼ਾਰ ਦੀ ਬੈੜ।
ਹੂੰ, ਕਿਆ ਬਾਤ ਆ ਬਾਈ, ਕੰਨ ਕੁੰਨ ਚੈੱਕ ਕਰੋ।
ਦਿਖਾ ਕੰਨ ਕੁੰਨ ਦਿਖਾ ਦੇ, ਦੋ ਗਿੱਠਾਂ ਦਾ ਕੰਨ ਆ ਬਈ
ਸਹੀ ਗੱਲ ਆ ਬਾਈ, ਦੋ ਗਿੱਠਾਂ ਦਾ ਕੰਨ ਪੂਰਾ ਲੌਂਕਣਾ ਜਿਹਨੂੰ ਕਹਦੇ ਉਹ ਕੰਨ ਹਨਾ।
ਪੂਰਾ। ਹਾਂ
ਅੱਗੇ ਜੰਗ ਜੱਗੇ ਕੱਟੀ ਦੱਸ ਬਾਈ ਕਿੰਨਾ ਟਾਈਮ ਦੀ ਆ ਇਹਦਾ?
ਕੱਟੀ ਬਈ ਇਹ ਤੇਰਾਂ ਕੁ ਮਹੀਨਿਆਂ ਦੀ ਉਮਰ ਆ ਬਈ ਕੱਟੀ ਦੀ।
ਤੇਰਾਂ ਮਹੀਨੇ ਦੀ।
ਹਾਂ, ਸਿੰਗ ਸੁੰਗ ਦੀ ਗੋਲਡਨ ਬੂਰੇ ਦੀ ਆ ਬਈ ਇਹ, ਲੌਂਗੋਵਾਲ ਵਾਲੇ ਦੀ, ਗੋਲਡਨ ਬੂਰੇ ਦੀ।
ਤੇ ਸਿੰਗਾਂ ਦੀ ਕੁਆਲਿਟੀ ਚੈੱਕ ਕਰਾ ਲੈ ਲੌਂਗੋ ਵਾਲੇ ਦੀ, ਗੋਲਡਨ ਬੂਰੇ ਦੀ ਫੇਸ ਕੁਆਲਿਟੀ ਚੈੱਕ ਕਰੋ।
ਹਾਂ,
ਕੀ ਰਿਕਾਰਡ ਸੀ ਮਦਰ ਦਾ?
ਲੌਂਗੋਵਾਲ ਤੋਂ ਲਈ ਆ ਬਈ ਆਪਾਂ ਇਹ।
ਕੀ ਰਿਕਾਰਡ ਸੀ ਬਾਈ?
ਰਿਕਾਰਡ ਬਈ ਇਹਦੀ ਮਾਂ ਦਾ ਸੋਲਾਂ ਸਤਾਰਾਂ ਕਿਲੋ ਦਾ।
ਹੂੰ,
ਥਣ ਸੁਣ ਬਈ, ਰੀਜਨਲ ਬੂਰੀ ਆ, ਕੱਚੀ ਬੂਰੀ ਨਹੀਂ।
ਹਾਂ ਬਾਈ, ਕਿਆ ਬਾਤ ਆ, ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਬਹੁਤ ਚੰਗੀ ਆ ਨਾ।
ਥਣ ਸੁਣ ਬਹੁਤ ਵਧੀਆ ਬਈ, ਬਾਹਲੀ ਨਹੀਂ ਆਏ ਬਿੱਥੀ ਤੇ ਆ ਬਈ,
ਬਾਹਲੀ ਬਿੱਥੀ ਤੇ ਲੱਗਾ ਵਾ ਜੱਗੇ ਨਾ। ਹੂੰ, ਕਿਆ ਬਾਤ ਆ ਬਾਈ। ਖੋਲ ਦੇ ਜੱਗਾ ਇਧਰ ਨੂੰ। ਪਲੀ ਪੁਲੀ ਵੀ ਦੇਖੋ ਬਾਈ, ਕੱਟੀ ਫੁੱਲ ਆ, ਸੈਨ ਵਾਲੀ ਆ ਗਈ। ਕੋਈ ਇਹ ਨਾ ਮੰਨਿਓ ਬਈ ਬੂਰੀ ਜਿਹਨੂੰ ਆਪਾਂ ਕਹਦੇ ਓਰੀਜਨਲ ਬੂਰੀ ਆ ਕਿ ਨਹੀਂ ਜੱਗਾ?
ਜਮਾ ਰੀਜਨਲ ਬੂਰੀ ਆ ਬਈ,
ਹੂੰ, ਤੋਰ ਦੇ ਬਾਈ ਲੰਮੇ ਤੋਰਾ। ਉਹ ਠੰਡੀ ਚੀਜ਼ ਲੱਗਦੀ ਆ ਮੈਨੂੰ ਵੀ।
ਬਾਹਲੀ ਬਾਹਲੀ ਨਰਮ ਕੱਟੀ ਆ ਬਈ, ਨਜਾਇਜ਼ ਜੀ।
ਠੀਕ ਆ ਬਾਈ,
ਰੀਜਨਲ ਖੀਰੀ ਆ, ਚਾਰ ਹੀ ਥਣ ਆ।
ਠੀਕ ਆ, ਲੈ ਚੱਲ।
ਹਾਂ,
ਤੇ ਫਿਰ ਜੱਗਾ ਇਹਦਾ ਮੁੱਲ ਕੀ ਹੋਊ ਬਾਈ, ਕੀ ਰਹੂਗਾ ਜਾਇਜ਼?
ਮੁੱਲ ਦਾ ਜੋਗਿੰਦਰ ਲੋਕਾਂ ਨੂੰ ਭਾਉਂਦੀ ਚਾਲੀ ਬਿਆਲੀ ਕਰਾ ਕਹਿੰਦਾ, ਇਹਨੂੰ ਵੀ ਪਤਾ ਬੂਰੀ ਦੀ ਮੰਗ ਬਹੁਤ ਆ ਗਈ ਹੁਣ।
ਹੂੰ,
ਇਹਦਾ ਬਸ ਬੱਤੀ ਹਜ਼ਾਰ ਰੁਪਈਆ ਹੈਗਾ।
ਬੱਤੀ ਹਜ਼ਾਰ ਮੰਗ ਬਾਈ ਬਹੁਤ ਆ, ਮਿਲਦੀ ਬਹੁਤ ਘੱਟ ਆ ਬਾਈ ਕਹਿੰਦਾ ਬੱਤੀ ਹਜ਼ਾਰ ਦੀ।
ਹਾਂ, ਮੰਗ ਬਹੁਤ ਆ ਬਈ, ਮੂਹਰੋਂ ਵੀ ਫੁੱਲ ਪੈਸਿਆਂ ਦੀ ਵੀ ਮਿਲਦੀ ਆ ਬੂਰੀ ਯਾਰ ਹਨਾ।
ਹੂੰ, ਮੇਨ ਗੱਲ ਜੇ ਥਣਾਂ ਦੀ ਗੱਲ ਕਰੀਏ, ਸਿੰਗ ਵੀ ਨਾਲ ਹੀ ਮੋੜ ਗਈ ਹੈ ਨਾ।
ਸਿੰਘ ਵੀ ਜਮਾ ਐਨ ਕੁੰਡੀ ਬਣੂ ਬਈ ਪੂਰੀ ਫੁੱਲ।
ਹੂੰ, ਬਾਕੀ ਚੌੜੀ ਚੌੜੀ ਚੈੱਕ ਕਰੋ ਬਾਈ, ਫੁੱਲ ਹੈਗੀ ਫੁੱਲ, ਇਹ ਵੀ ਕਰਮ ਵਾਲੀ ਪਲੀ ਵੀ ਹੈਗੀ। ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਜੈ ਜੀ ਆ ਬਈ, ਜੇ ਇਹ ਕਾਲੀ ਹੁੰਦੀ ਫਿਰ ਵੀ ਇਹ ਮੰਨ ਵੀ ਪੱਚੀ ਛੱਬੀ ਹਜ਼ਾਰ ਦੇ ਫੇਰ ਵੀ ਸੀਗੀ ਹੈ।
ਹੂੰ, ਸਹੀ ਗੱਲ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।